ਦੇਖੋ ਅੱਜ ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ ਪਰ આરોਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੱਨਾਂ ਚਿਰ ਇਹ ਸਚਾਈ ਮੂਰੇ ਨਹੀਂ ਆਉਂਦੀ ਸੀ ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਹੈ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟ ਕਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੂੰ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸਿਆਂ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੇ ਇਹਦਾ ਮਤਲਬ ਇਹ ਤਮਾਸ਼ਪਰੀ ਤੇ ਝੂਠ ਬੋਲਣ ਲੱਗੇ ਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਪਾਸਨਾ ਵਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ ਹੁੰਦਾ ਸੀ ਕੰਮ ਕੀ ਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ ਮਨਿਸਟਰ ਘੱਟੋ ਘੱਟ ਮਨਿਸਟਰ ਜਿਹੜਾ ਇਹ ਵਾਟਰ ਰਿਸੋਰਸਿਸ ਦਾ ਮਨਿਸਟਰ ਨੂੰ ਆਪ استਿਫਾ ਦੇ ਦੇਣਾ ਚਾਹੀਦਾ ਜਾਂ ਮਨਿਸਟਰ ਤੋਂ استਿਫਾ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰਨ ਕਰਨੇ ਸੀ ਸਸਪੈਂਡ ਇਹਨੂੰ ਵੀ ਲਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰਕੇ ਕੱਲੀ-ਕੱਲੀ ਗੱਲ ਦੀ ਜਾਣਕਾਰੀ ਅਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨਸਿਓਂ ਅੱਜ ਹੀ ਉਸ ਮਿਨਿਸਟਰ ਨੂੰ ਉਹਦੇ ਸਮਾਨ ਬਣ ਕੇ ਉਹਦਾ ਟਰੰਕ ਬੰਦ ਕਰਕੇ ਉਹਨੂੰ ਘਰ ਉਤਰੋ ਜੇ ਉਹਨੂੰ ਨਹੀਂ ਤੋੜਨਾ ਤਾਂ ਫਿਰ ਤੁਸੀਂ ਘਰੇ ਜਾਓ